ਪੰਜਾਬ ਦੇ ਭਾਗਾਂ ਭਰੇ ਨਗਰ ਦੁਗਾਣਿਆਂ ਦੇ ਬਾਦਸ਼ਾਹ, ਸੰਸਾਰ ਪ੍ਰਸਿੱਧ ਪਰਸਨੈਲਿਟੀ ਸਵਰਗੀ ਵੱਡੇ ਵੀਰ ਦੀਦਾਰ ਸੰਧੂ ਸਾਹਿਬ, ਉਹਨਾਂ ਦੀ ਨਗਰੀ ਦੇ ਵਿੱਚ ਭਰੋਵਾਲ ਖੁਰਦ, ਕੀ ਨਾਂ ਸਰਪੰਚ ਸਾਹਿਬ? ਸਰਦਾਰ ਜੋਰਾ ਸਿੰਘ ਜੀ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਬਹੁਤ ਸਾਰਾ ਮਾਣ ਕਰਦੇ ਹੈ, ਮਾਣ ਦੋ। ਸਰਦਾਰ ਅਮਨਜੀਤ ਸਿੰਘ ਜੀ ਝੰਮਣ ਤੋਂ ਗੀਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਬਹੁਤ ਸਾਰਾ ਮਾਣ ਕਰਕੇ ਗਏ ਹੈ। ਮੈਨੂੰ ਤਾਂ ਇਹ ਲੱਗਿਆ ਸੀ ਵੀ ਸਵੇਰ ਤੋਂ ਲੈ ਕੇ ਦੁਨੀਆ ਭਰ ਦੇ ਗਾਇਕਾਂ ਨੂੰ ਤੁਸੀਂ ਸੁਣ ਲਿਆ, ਵੀ ਨਾ ਤਾਂ ਹੁਣ ਕੋਈ ਗਾਉਣ ਬਕਾਇਆ ਬਚਿਆ ਹੋਣਾ ਤੇ ਨਾ ਤੁਹਾਡੀ ਜੇਬ 'ਚ ਮੈਨੂੰ ਦੇਣ ਵਾਸਤੇ ਕੋਈ ਪੈਸੇ ਬਚੇ ਹੋਣੇ, ਮੈਨੂੰ ਤਾਂ ਲੱਗਦਾ ਸੀ, ਪਰ ਕਮਾਲ ਹੈ। ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਬਈ ਦੋਸਤੋ, ਜ਼ਿਆਦਾ ਲੰਬੀ ਚੌੜੀ ਸਪੀਚ ਨਾ ਕਰਾਂ। ਮੈਂ ਤੁਹਾਡਾ ਦਾਸ Hakam Bakhtri ਵਾਲਾ ਬੀਬਾ ਦਲਜੀਤ ਕੌਰ ਜੀ ਦੇ ਨਾਲ, ਆਪਣੇ ਬਿਲਕੁਲ ਨਿੱਕੇ ਜਿਹੇ ਮਿਊਜ਼ੀਕਲ ਪਰਿਵਾਰ ਦੇ ਨਾਲ, ਮੇਰੇ ਭੈਣਾਂ ਭਰਾਵਾਂ ਦੇ ਨਾਲ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੁਹਾਡੀ ਤੰਦਰੁਸਤੀ, ਤਰੱਕੀ ਤੇ ਖੁਸ਼ਹਾਲੀ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਕਰਦਾ ਹੋਇਆ ਹਾਜ਼ਰੀ ਲਵਾਉਣ ਲੱਗਾ। ਔਰ ਉਸ ਮਹਾਨ ਸਾਡੇ ਪੰਡਤ ਜੀ, ਪ੍ਰਣਾਮ ਪ੍ਰਣਾਮ ਮਹਾਰਾਜ, ਟਹਿਣੀ ਉਸਤਾਦ ਜੀ, ਬਹੁਤ ਬਹੁਤ ਸ਼ੁਕਰੀਆ।
ਦੁਨੀਆ ਜੰਮਦੀ ਹੈ, ਵਕਤ ਦੇ ਨਾਲ ਹਰ ਬੰਦੇ ਦਾ ਅੰਤ ਹੋ ਜਾਂਦਾ ਹੈ, ਪਰ ਦੁਨੀਆ ਦੇ ਵਿੱਚ ਕੁਝ ਲੋਕ ਇਹੋ ਜਿਹੇ ਪੈਦਾ ਹੁੰਦੇ ਨੇ। ਬੜੀ ਦੁਨੀਆ ਤਾਂ ਕੀੜਿਆਂ ਮਕੌੜਿਆਂ ਵਾਂਗ ਜੰਮਦੀ ਹੈ ਕਰੋੜਾਂ ਦੀ। ਕੀ ਨਾਂ ਹੈ ਜੀ ਵੀਰ ਜੀ? ਫੇਰ ਵੀ ਨਹੀਂ ਏਦਾਂ ਪਲੀਜ਼। ਕੀ ਹਾਲ ਹੈ ਵੀ? ਉੱਪਲ ਮੇਰੇ ਭਰਾ ਬਰਨਾਲੇ ਤੋਂ, ਸੌਰੀ, ਧੰਨਵਾਦ, ਬਹੁਤ ਸਾਰਾ ਮਾਨ। ਤੇਜਾ ਤਲਵੰਡੀ ਨਹੀਂ ਹੈਗੇ ਮੇਰੇ ਵਾਸਤੇ ਤਾਂ ਪੈਸੇ ਸਾਰਿਆਂ ਕੋਲ ਹੈਗੇ ਬਈ। ਹਾਂ, ਮੈਂ ਗੱਲ ਕਰ ਰਿਹਾ ਸੀ ਕਿ ਦੁਨੀਆ ਕੀੜਿਆਂ ਮਕੌੜਿਆਂ ਵਾਂਗੂ ਸੰਸਾਰ ਦੇ ਵਿੱਚ ਪੈਦਾ ਹੁੰਦੀ ਹੈ ਤੇ ਅੰਤ ਹੋ ਜਾਂਦਾ ਹੈ, ਤੇ ਸੰਸਾਰ 'ਚ ਕੁਝ ਲੋਕ ਇਹੋ ਜਿਹੇ ਪੈਦਾ ਹੁੰਦੇ ਨੇ, ਜਦੋਂ ਉਹਨਾਂ ਦਾ ਅੰਤ ਹੁੰਦਾ ਤਾਂ ਯੁੱਗਾਂ ਦਾ ਅੰਤ ਹੋ ਜਾਂਦਾ ਹੈ। ਦੀਦਾਰ ਸੰਧੂ ਇੱਕ ਇਹੋ ਜਿਹਾ ਨਾਮ ਹੈ ਪੰਜਾਬੀ ਲੋਕ ਗਾਇਕੀ ਤੇ ਗੀਤਕਾਰੀ ਦੇ ਵਿੱਚ ਵੀ ਦੁਗਾਣਿਆਂ ਦੇ ਸੁਨਹਿਰੀ ਦੌਰ ਦਾ ਅੰਤ ਹੋ ਗਿਆ ਉਹਨਾਂ ਦੇ ਨਾਲ, ਪਰ ਉਹਨਾਂ ਦਾ ਬੇਟਾ ਜਗਮੋਹਨ ਸੰਧੂ, ਡਾਕਟਰ ਰਾਜੂ ਮੇਰੇ ਨਿੱਕੇ ਭਰਾ, ਉਹਨਾਂ ਸਾਨੂੰ ਮਾਣ ਹੈ ਕਿ ਇਹਨਾਂ ਨੂੰ ਤਾਂ ਦੁਨੀਆ ਯਾਦ ਕਰਦੀ ਹੈ। ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਮਨਾਏ ਜਾਂਦੇ ਇਸ ਮੇਲੇ ਦੇ ਉੱਤੇ। ਮੈਂ ਗੱਲ ਕਰ ਰਿਹਾ ਸੀ ਕਿ ਕੀੜਿਆਂ ਮਕੌੜਿਆਂ ਵਾਂਗੂ ਜਿਉਂਦੇ ਆ ਲੋਕ, ਕਈਆਂ ਕਈ ਤਾਂ ਐਡੇ ਬੇਭਾਗ ਹੁੰਦੇ ਆ, ਉਹਨਾਂ ਨੂੰ ਕੋਈ ਨਹੀਂ ਜਾਣਦਾ ਹੁੰਦਾ, ਆਂਢੀ ਗੁਆਂਢੀ ਵੀ, ਉਹਨਾਂ ਦਾ ਐਡਰੈਸ ਸਿਰਫ ਮੌਤ ਹੀ ਜਾਣਦੀ ਹੁੰਦੀ ਹੈ। ਪਰ ਕੁਝ ਲੋਕ ਹੁੰਦੇ ਆ ਜਿਹੜੇ ਆਪਣੇ ਨਾਂ ਦੀ ਸੁਨਹਿਰੀ ਮੋਹਰ ਸਮੇਂ ਦੀ ਹਿੱਕ ਤੇ ਲਾ ਦਿੰਦੇ ਤੇ ਸਦੀਆਂ ਤੱਕ ਲੋਕ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਆ। ਦੀਦਾਰ ਸੰਧੂ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਪਿਆਰ ਮੁਹੱਬਤ ਦਾ ਸਮਾਂ ਹੈ, ਪਿਆਰ ਮੁਹੱਬਤ ਦੇ ਗੀਤ ਨੇ। ਜਿੱਥੇ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਦੁਨੀਆ ਭਰ ਦੇ ਫਨਕਾਰਾਂ ਦਾ ਮਾਣ ਕੀਤਾ ਹੈ, ਸਾਡਾ ਨਿਗੁਣੇ ਜਿਹੇ ਕਲਾਕਾਰਾਂ ਦਾ, ਨਿਮਾਣੇ ਜਿਹੇ ਕਲਾਕਾਰਾਂ ਦਾ ਮਾਣ ਆਪ ਜੀ ਨੇ ਰੱਖ ਹੀ ਲੈਣਾ ਹੈ। ਰੱਖ ਲਿਓ, ਤੁਸੀਂ ਵੱਡੇ ਜਿਗਰੇ ਵਾਲੇ ਹੋ, ਵੱਡੇ ਦਿਲਾਂ ਵਾਲੇ ਹੋ, ਤੁਹਾਡੇ ਚਰਨ ਚੁੰਮਣ ਆਏ ਆ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਗੱਲ ਕਰ ਰਿਹਾ ਸੀ ਪਿਆਰ ਮੁਹੱਬਤ ਦੀ। ਪਿਆਰ, ਲਵ is God, ਪਿਆਰ ਪਰਮਾਤਮਾ ਹੈ, ਪਰਮਾਤਮਾ ਤੋਂ ਵੀ ਵੱਡਾ ਹੈ। ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਨੇ, ਵੱਡਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਪਤਲਾ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ ਤੇ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਤੱਤਾ ਅੱਗ ਤੋਂ ਵੱਧ ਕ੍ਰੋਧ ਹੁੰਦਾ ਹੈ ਤੇ ਮਨ ਦੀ ਹਵਾ ਤੋਂ ਵੱਧ ਰਫ਼ਤਾਰ ਜਿੰਦੇ। ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ ਤੇ ਬੁਰੀ ਨਰਕ ਤੋਂ ਚੀਜ਼ ਹੰਕਾਰ ਜਿੰਦੇ। ਨਹੀਂ ਬਖਤੜੀ ਵਾਲੇ ਦੀ ਗੱਲ ਨੂੰ ਯਾਦ ਰੱਖੀ, ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ, ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ। ਪਿਆਰ ਮੁਹੱਬਤ ਦੀ ਖੂਬ। Thank you, thank you, ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਦਾਸਤਾਨ ਤੁਹਾਡੇ ਚਰਨਾਂ 'ਚ ਕਹਿ ਰਹੇ ਜੀ। ਦੁਕਾਨ ਹਾਂਜੀ।
ਦੀਪ ਸਿਲਕ ਸਟੋਰ ਜੋਧਾਂ ਤੋਂ ਪਹਿਲਾਂ ਵੀ ਮਾਣ ਕਰ ਗਏ ਐ, ਦੁਬਾਰਾ ਫੇਰ ਮਾਣ ਦਿੰਦੇ ਐ। ਵਸਦੇ ਰਹੋ ਜੀ ਸਰਦਾਰ ਜੀ, ਖੁਸ਼ ਰਹੋ, ਗੁਰੂ ਭਾਗ ਲਾਈ ਰੱਖੇ। ਦੁਕਾਨ ਦਵਾਈਆਂ ਦੀ, ਕੋਈ ਡਾਕਟਰ ਡਾਕਟਰ ਬੈਠਾ ਹੋਵੇ ਤਾਂ ਤੁਹਾਡੇ ਮਹਿਕਮੇ ਦਾ ਗੀਤ ਹੈ ਜੀ। ਮੁਹੱਬਤ ਇੱਕ ਬੇਪਰਵਾਹ ਵਗਦਾ ਦਰਿਆ ਹੈ, ਇਸ ਸੰਸਾਰ ਦੇ ਕਿਸੇ ਕਿਨਾਰੇ 'ਚ ਕੈਦ ਨਹੀਂ ਹੁੰਦਾ, ਆਪਣੇ ਰਸਤੇ ਆਪ ਹੀ ਬਣਾਉਂਦਾ ਹੈ। ਹੈ ਜੀ। ਪਰ ਸਾਡੇ ਸਮਾਜ ਦੇ ਵਿੱਚ ਆਸ਼ਕਾਂ ਨੂੰ ਕੋਈ ਬਹੁਤਾ ਜ਼ਿਆਦਾ ਚੰਗਿਆ ਨਹੀਂ ਸਮਝਿਆ ਜਾਂਦਾ, ਪਰਿਵਾਰਾਂ 'ਚ ਉਹਨਾਂ ਨੂੰ ਕਿਵੇਂ ਧੱਕੇ ਧੋੜੇ ਪੈਂਦੇ ਤੁਹਾਨੂੰ ਮੈਂ ਗੀਤ ਨਾਲ ਦੱਸਦਾ। ਪਰ ਸਾਡੇ ਕਲਾਕਾਰਾਂ ਵਾਸਤੇ ਬੜੀ ਉਪਜਾਊ ਫਸਲ ਹੈ ਜੀ ਇਹ। ਸਾਡੀ ਆਮਦਨ ਦਾ ਅੱਸੀ ਪਰਸੈਂਟ ਜਿਹੜਾ ਸਰੋਤ ਹੈ ਉਹ ਇਹਨਾਂ ਨੌਜਵਾਨ ਬੱਚੇ ਬੱਚੀਆਂ ਵੱਲੋਂ ਇਹਨਾਂ ਪਿਆਰ ਮੁਹੱਬਤ ਦੇ ਗੀਤਾਂ ਤੋਂ ਆਉਂਦਾ ਹੈ। ਲਓ ਉਹੀ ਖੂਬਸੂਰਤ ਗੀਤ ਦੁਕਾਨ ਦਵਾਈਆਂ ਦੀ, ਤੁਹਾਡੇ ਚਰਨਾਂ 'ਚ ਮੇਰੇ ਵੀਰਾਂ ਦੀ ਫਰਮਾਇਸ਼।
ਕੋਈ ਲੱਗਦਾ ਚੰਦ ਚੜਾਵੇਂਗਾ, ਨਾਲੇ ਮੈਨੂੰ ਵੀ ਮਰਵਾਵੇਂਗਾ। ਕੋਈ ਲੱਗਦਾ ਚੰਦ ਚੜਾਵੇਂਗਾ, ਨਾਲੇ ਮੈਨੂੰ ਵੀ ਮਰਵਾਵੇਂਗਾ। ਰਹਿੰਦੀ ਤਾਰ ਤੇਰੀ ਵਿੱਚ ਪੂਰੀ ਟੋਲੀ ਮੇਰਿਆਂ ਭਾਈਆਂ ਦੀ, ਮੇਰਿਆਂ ਭਾਈਆਂ ਦੀ।
ਉਹ ਸਾਡੀ ਇਸ਼ਕ ਤੇਰੇ ਵਿੱਚ ਹੋ ਗਈ ਨੀ ਫੇਲ ਦੁਕਾਨ ਦਵਾਈਆਂ ਦੀ, ਸਾਡੀ ਪਿਆਰ ਤੇਰੇ ਨੇ ਕਰਤੀ ਫੇਲ ਦੁਕਾਨ ਦਵਾਈਆਂ ਦੀ। ਹੁਣ ਇੱਕ ਪਲ ਵੀ ਨਹੀਂ ਰਹਿ ਹੁੰਦਾ ਤੇਰਾ ਨਹੀਂ ਵਿਛੋੜਾ ਸਹਿ ਹੁੰਦਾ। ਹਾਏ ਇੱਕ ਪਲ ਵੀ ਨਹੀਂ ਰਹਿ ਹੁੰਦਾ ਤੇਰਾ ਨਹੀਂ ਵਿਛੋੜਾ ਸਹਿ ਹੁੰਦਾ। ਸਾਡੀ ਐਸੇ ਕੰਮ ਨੇ ਬੇਦਖਲੀ ਕਰਵਾਤੀ ਕਰਦਿਆਂ ਤੋਂ, ਨਹੀਂ ਕਰਵਾਤੀ ਕਰਦਿਆਂ ਤੋਂ।
ਵੇ ਕੱਲ ਪਿਆਰ ਤੇਰੇ ਨੇ ਮੇਰੀ ਗੁੱਤ ਪਟਾਤੀ ਕਰਦਿਆਂ ਤੋਂ, ਵੇ ਕੱਲ ਮੋਹ ਤੇਰੇ ਨੇ ਮੇਰੀ ਗੁੱਤ ਪਟਾਤੀ ਕਰਦਿਆਂ ਤੋਂ। ਸੋਚ ਸਮਝ ਕੇ ਲਾਇਆ ਕਰ ਹੁਣ ਘਰ ਸਾਡੇ ਵੱਲ ਗੇੜਾ, ਕਦੇ ਧੌਣ ਤੇ ਫਿਰ ਜੂ ਖੁੰਡਾ ਵੇ ਬਾਪੂ ਕੋਲੇ ਜਿਹੜਾ। ਸੋਚ ਸਮਝ ਕੇ ਲਾਇਆ ਕਰ ਹੁਣ ਘਰ ਸਾਡੇ ਵੱਲ ਗੇੜਾ, ਕਦੇ ਧੌਣ ਤੇ ਫਿਰ ਜੂ ਖੁੰਡਾ ਬਾਪੂ ਕੋਲੇ ਜਿਹੜਾ। ਪੈਂਦੀ ਨਦੀ ਅੱਗ ਦੀ ਧਰਨੀ, ਇਹ ਨੀ ਖੇਡ ਸ਼ੁਦਾਈਆਂ ਦੀ, ਇਹ ਨੀ ਖੇਡ ਸ਼ੁਦਾਈਆਂ ਦੀ।
ਇਸ਼ਕ ਤੇਰੇ ਵਿੱਚ ਹੋ ਗਈ ਨੀ ਫੇਲ ਦੁਕਾਨ ਦਵਾਈਆਂ ਦੀ, ਸਾਡੀ ਪਿਆਰ ਤੇਰੇ ਨੇ ਕਰਤੀ ਫੇਲ ਦੁਕਾਨ ਦਵਾਈਆਂ ਦੀ। ਤੇਰੇ ਬਾਝੋਂ ਨਹੀਂ ਵੈਰ ਨੇ ਰਹਿ ਹੁੰਦਾ ਹੁਣ ਕੱਲਾ, ਤੇਰੇ ਬਾਝੋਂ ਨਹੀਂ ਵੈਰ ਨੇ ਰਹਿ ਹੁੰਦਾ ਹੁਣ ਕੱਲਾ, ਕਦੇ ਗੋਲੀਆਂ ਖਾਵਾਂ ਹੋ ਗਿਆ ਫੈਂਸੀ ਪੀ ਪੀ ਝੱਲਾ। ਹੋ ਤੇਰੇ ਬਾਝੋਂ ਨਹੀਂ ਵੈਰ ਨੇ ਰਹਿ ਹੁੰਦਾ ਹੁਣ ਕੱਲਾ, ਕਦੇ ਗੋਲੀਆਂ ਖਾਵਾਂ ਹੋ ਗਿਆ ਫੈਂਸੀ ਪੀ ਪੀ ਝੱਲਾ। ਸਾਨੂੰ ਇਸ਼ਕ ਤੇਰੇ ਨੇ, ਹੋ ਸਾਨੂੰ ਪਿਆਰ ਤੇਰੇ ਨੇ ਚੰਗੀ ਛਾਪ ਪਵਾ ਤੇ ਕਰਦਿਆਂ ਤੋਂ, ਛਾਪ ਪਵਾ ਤੇ ਕਰਦਿਆਂ ਤੋਂ।
ਵੇ ਕੱਲ ਪਿਆਰ ਤੇਰੇ ਨੇ ਮੇਰੀ ਗੁੱਤ ਪਟਾਤੀ ਘਰਦਿਆਂ ਤੋਂ, ਵੇ ਕੱਲ ਮੋਹ ਤੇਰੇ ਨੇ ਮੇਰੀ ਗੁੱਤ ਪਟਾਤੀ ਘਰਦਿਆਂ ਤੋਂ। ਮਗਰੋਂ ਫਿਰ ਪਛਤਾਵੇਂਗਾ, ਹੁਣ ਮੰਨ ਲੈ ਮੇਰਾ ਕਹਿਣਾ, ਇੱਕ ਨਾ ਇੱਕ ਦਿਨ ਨਹੀਂ ਤਾਂ ਪੰਗਾ ਜਾਨ ਤੇਰੀ ਨੂੰ ਪੈਣਾ। ਮਗਰੋਂ ਫਿਰ ਪਛਤਾਵੇਂਗਾ, ਹੁਣ ਮੰਨ ਲੈ ਮੇਰਾ ਕਹਿਣਾ, ਇੱਕ ਨਾ ਇੱਕ ਦਿਨ ਨਹੀਂ ਤਾਂ ਪੰਗਾ ਜਾਨ ਤੇਰੀ ਨੂੰ ਪੈਣਾ। ਹੁੰਦੀ ਫੀਸ ਤਾਰਨੀ ਔਖੀ ਮਗਰੋਂ ਇਹਨਾਂ ਪੜ੍ਹਾਈਆਂ ਦੀ, ਇਹਨਾਂ ਪੜ੍ਹਾਈਆਂ ਦੀ।
ਓਏ ਆ ਲੈ ਪਿਆਰ ਤੇਰੇ ਵਿੱਚ ਹੋ ਗਏ ਨੀ ਫੇਲ ਦੁਕਾਨ ਦਵਾਈਆਂ ਦੀ, ਸਾਡੇ ਇਸ਼ਕ ਤੇਰੇ ਨੇ ਕਰਤੀ ਫੇਲ ਦੁਕਾਨ ਦਵਾਈਆਂ ਦੀ। ਤੂੰ ਨੀ ਮੰਨਦੀ ਆਖਾਂ ਮੈਂ ਤਾਂ ਲੈ ਕੇ ਤੇਰੇ ਉੱਡ ਚੱਲਾਂ, ਤੂੰ ਨੀ ਮੰਨਦੀ ਕਹਿਣਾ ਮੈਂ ਤਾਂ ਲੈ ਕੇ ਤੇਰੇ ਉੱਡ ਚੱਲਾਂ। ਬਸ ਨੀ ਚੱਲਦਾ ਕੋਟ ਸ਼ਮੀਰ ਚ ਚੰਦ ਕਰਾ ਦੇ ਗੱਲਾਂ, ਬਸ ਤਾਂ ਕੋਟ ਸ਼ਮੀਰ ਚੰਦ ਕਰਾ ਦੇ ਗੱਲਾਂ। ਐਵੇਂ ਸਿਰ ਫੇਰੇ ਹੁਣ ਨੀ, ਐਵੇਂ ਸਿਰ ਫੇਰੇ ਹੁਣ ਬਾਟੀ ਜੀ ਮੰਜਵਾਤੀ ਕਰਦਿਆਂ ਤੋਂ, ਜਮਾ ਮਜਾਤੀ ਕਰਦਿਆਂ ਤੋਂ।
ਵੇ ਕੱਲ ਪਿਆਰ ਤੇਰੇ ਨੇ ਮੇਰੀ ਗੁੱਤ ਪਟਾਤੀ ਘਰਦਿਆਂ ਤੋਂ,
ਇਸ਼ਕ ਤੇਰੇ ਵਿੱਚ ਹੋ ਗਈ ਨੀ ਫੇਲ ਦੁਕਾਨ ਦਵਾਈਆਂ ਦੀ।
ਵੇ ਕੱਲ ਮੋਹ ਤੇਰੇ ਨੇ ਮੇਰੀ ਗੁੱਤ ਪਟਾਤੀ ਘਰਦਿਆਂ ਤੋਂ।
ਇਸ਼ਕ ਤੇਰੇ ਵਿੱਚ ਹੋ ਗਈ ਨੀ ਫੇਲ ਦੁਕਾਨ ਦਵਾਈਆਂ ਦੀ। ਪਹਿਲਾਂ ਵੀ ਪੰਜ ਸੌ ਰੁਪਇਆ ਭੇਜਿਆ, ਦੁਬਾਰਾ ਫੇਰ ਲਾਲ ਸਿੰਘ ਜੀ ਕਲਾੜ ਸਾਹਿਬ ਗਿਆਰਾਂ ਸੌ ਰੁਪਇਆ ਮਾਣ ਆ ਗਿਆ ਜੀ, ਧੰਨਵਾਦ।